ਅੱਜ ਨਾਮਧਾਰੀ ਗੁਰਦੁਆਰਾ ਕੋਟ ਧਰਮੂ ਵਿਖੇ ਸ਼੍ਰੀ ਅਖੰਡ ਪਾਠ ਅਤੇ ਸ਼੍ਰੀ ਸਹਿਜ ਪਾਠਾਂ ਦੀ ਹੋਈ ਆਰੰਭਤਾ। ਮਹਾਰਾਜ ਜੰਗ ਸਿੰਘ ਜੀ ਦੀ 56ਵੀਂ ਬਰਸੀ ਸਮਾਗਮ ਦੇ ਪਹਿਲੇ ਦਿਨ ਪਹੁੰਚੀਆਂ ਵੱਡੀ ਗਿਣਤੀ 'ਚ ਸੰਗਤਾਂ। ਅੱਜ ਹੋਈ ਸਮਾਗਮ ਦੀ ਸ਼ੁਰੂਆਤ ਤੇ 15 ਜੂਨ ਨੂੰ ਪਾਏ ਜਾਣਗੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ। ਮਾਨਸਾ ਦੇ ਪਿੰਡ ਕੋਟ ਧਰਮੂ ਨਾਮਧਾਰੀ ਗੁਰਦੁਆਰਾ ਸ਼੍ਰੀ ਮਹਾਰਾਜ ਜੰਗ ਸਿੰਘ ਜੀ ਦੀ 56ਵੀਂ ਬਰਸੀ ਦਾ ਸਮਾਗਮ ਨਾਮਧਾਰੀ ਗੁਰਦੁਆਰਾ ਵਿਖੇ 13, 14 ਅਤੇ 15 ਜੂਨ ਦਾ ਰੱਖਿਆ ਗਿਆ, ਜਿਸ ਦੀ ਅੱਜ 13 ਜੂਨ ਨੂੰ ਸ਼ੁਰੂਆਤ ਮੌਕੇ ਸ਼੍ਰੀ ਅਖੰਡ ਪਾਠ ਅਤੇ ਸ਼੍ਰੀ ਸਹਿਜ ਪਾਠਾਂ ਦੀ ਆਰੰਭਤਾ ਹੋਈ। ਜਾਣਕਾਰੀ ਦਿੰਦਿਆਂ ਸੰਤ ਬਾਬਾ ਕੌਰ ਸਿੰਘ ਜੀ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਮਹਾਰਾਜ ਜੰਗ ਸਿੰਘ ਜੀ ਦੀ ਬਰਸੀ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਜਾਂਦੀ ਹੈ। ਉਹਨਾਂ ਦੱਸਿਆ ਕਿ ਅੱਜ ਸ਼੍ਰੀ ਅਖੰਡ ਪਾਠ ਅਤੇ ਸ਼੍ਰੀ ਸਹਿਜ ਪਾਠਾਂ ਦੀ ਆਰੰਭਤਾ ਹੋਈ ਹੈ ਤੇ ਲੜੀਵਾਰ ਸ਼੍ਰੀ ਅਖੰਡ ਪਾਠ ਸਾਹਿਬ ਅਤੇ ਸ਼੍ਰੀ ਸਹਿਜ ਪਾਠਾਂ ਦੇ ਭੋਗ ਪਾਏ ਜਾਣਗੇ। ਉਹਨਾਂ ਦੱਸਿਆ ਕਿ ਅੱਜ 56ਵੀਂ ਬਰਸੀ ਸਮਾਗਮ ਦੀ ਸ਼ੁਰੂਆਤ ਹੋਈ ਹੈ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੂਰੋਂ ਦੂਰੋਂ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਵਿਖੇ ਪਹੁੰਚੀਆਂ ਤੇ ਉਹਨਾਂ ਦੱਸਿਆ ਕਿ ਤਿੰਨੋਂ ਦਿਨ ਗੁਰੂ ਕੇ ਕੀਰਤਨੀਏ ਅਤੇ ਜਥੇਦਾਰ ਸਹਿਬਾਨਾਂ ਵੱਲੋਂ ਕੀਰਤਨ ਦੇ ਪ੍ਰਵਾਹ ਚੱਲਣਗੇ ਅਤੇ ਤਿੰਨੋਂ ਦਿਨ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਉਹਨਾਂ ਦੱਸਿਆ ਕਿ ਅੱਜ ਪਹਿਲੇ ਦਿਨ ਸੰਗਤਾਂ ਲਈ ਠੰਡੇ ਮਿੱਠੇ ਪਾਣੀ ਦੀ ਛਬੀਲ, ਸ਼ਰਧਾਈ ਦੀ ਛਬੀਲ ਅਤੇ ਮੈਡੀਕਲ ਸਹੂਲਤ ਦੇ ਨਾਲ ਨਾਲ ਹੋਰ ਕਈ ਪ੍ਰਕਾਰ ਦੇ ਲੰਗਰ ਸੰਗਤਾਂ ਵੱਲੋਂ ਲਗਾਏ ਗਏ ਨੇ ਅਤੇ ਕਮੇਟੀ ਵੱਲੋਂ ਲੰਗਰ ਤੋਂ ਲੈ ਕੇ ਠਹਿਰਨ ਤੱਕ ਦੇ ਪ੍ਰਬੰਧ ਨੇ ਜਿਹੜੇ ਉਹ ਹਰ ਤਰ੍ਹਾਂ ਦੇ ਮੁਕੰਮਲ ਕੀਤੇ ਗਏ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਸ਼੍ਰੀ ਮਹਾਰਾਜ ਜੰਗ ਸਿੰਘ ਜੀ ਦੀ ਬਰਸੀ ਸਮਾਗਮ ਦੀ ਸ਼ੁਰੂਆਤ ਹੋਈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਨੇ ਜਿਹੜੀਆਂ ਉਹ ਪਹੁੰਚੀਆਂ ਨੇ। ਉਹਨਾਂ ਦੱਸਿਆ ਕਿ ਕਿਰਪਾਲ ਸਿੰਘ ਰੇਬੀਆ, ਜੋ ਦਿੱਲੀ ਦੇ ਰਹਿਣ ਵਾਲੇ ਨੇ, ਉਹਨਾਂ ਵੱਲੋਂ ਸੰਤ ਸਵਰਨ ਸਿੰਘ ਜੀ ਦੀ ਯਾਦ ਵਿੱਚ ਮਹਾਰਾਜ ਜੰਗ ਸਿੰਘ ਜੀ ਦੀ ਕਿਰਪਾ ਨਾਲ ਪੂਰੇ ਹਾਲ ਨੂੰ ਏਸੀ ਕਰਵਾਇਆ ਗਿਆ ਤੇ ਥਾਂ ਥਾਂ ਜਿਹੜੇ ਲੰਗਰ ਤੁਸੀਂ ਦੇਖ ਰਹੇ ਹੋ, ਇਹ ਸਾਰੇ ਕਮੇਟੀ ਵੱਲੋਂ ਲਗਾਏ ਗਏ ਤੇ ਪਿੰਡ ਦੇ ਸਹਿਯੋਗ ਦੇ ਨਾਲ ਹਰ ਤਰ੍ਹਾਂ ਦਾ ਲੰਗਰ ਜੋ ਹੈ ਉਹ ਨਾਮਧਾਰੀ ਗੁਰਦੁਆਰਾ ਵਿਖੇ ਦੇਖਣ ਨੂੰ ਮਿਲ ਰਿਹਾ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੋਸਤੋ, ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਆ। ਸ਼੍ਰੀ ਮਹਾਰਾਜ ਜੰਗ ਸਿੰਘ ਜੀ ਦੀ 56ਵੀਂ ਬਰਸੀ ਸਮਾਗਮ ਦੀ ਅੱਜ ਸ਼ੁਰੂਆਤ ਹੋਈ ਹੈ ਤੇ ਪਹਿਲੇ ਦਿਨ ਹੀ ਸੰਗਤਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਸੰਗਤਾਂ ਨੇ ਉਹ ਗੁਰੂ ਘਰ ਪਹੁੰਚੀਆਂ ਨੇ। ਤਾਂ ਦੋਸਤੋ, ਲੰਗਰ ਦੀ ਸੇਵਾ ਸਹੀ ਤਰੀਕੇ ਦੇ ਨਾਲ ਚੱਲ ਰਹੀ ਹੈ ਤੇ ਸੇਵਾਦਾਰਾਂ ਵੱਲੋਂ ਸੇਵਾ ਵੀ ਪੂਰੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਕੀਤੀ ਜਾ ਰਹੀ ਹੈ। ਤਾਂ ਦੋਸਤੋ, ਸੰਤ ਬਾਬਾ ਕੌਰ ਸਿੰਘ ਜੀ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਚਲਦੀ ਚਲਦੀ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਦੱਸਣਾ ਹੈ ਕਿ ਕੌਣ-ਕੌਣ ਇਸ ਸਮਾਗਮ ਦੇ ਵਿੱਚ ਪਹੁੰਚ ਰਿਹਾ ਤੇ ਬੜੀ ਦੂਰੋਂ ਦੂਰੋਂ ਸੰਗਤਾਂ ਨੇ ਜਿਹੜੀਆਂ ਇੱਥੇ ਆ ਕੇ ਨਤਮਸਤਕ ਹੋ ਰਹੀਆਂ ਨੇ ਤੇ ਕੀਰਤਨ ਲਗਾਤਾਰ ਪਹਿਲੇ ਦਿਨ ਤੋਂ ਹੀ ਕੀਰਤਨਾਂ ਦੀ ਸ਼ੁਰੂਆਤ ਹੋਈ ਹੈ। ਕੀ ਕਿਹਾ ਬਾਬਾ ਕੌਰ ਸਿੰਘ ਜੀ ਨੇ, ਸੁਣੋ।
ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਾਮ ਸਿਮਰਨ ਸ੍ਰੀ ਸਤਿਗੁਰੂ ਰਾਮ ਸਿੰਘ ਦੇ ਦਰਸ਼ਨਾਂ ਦੇ ਨਿਮਿਤ ਕੀਤਾ ਹੈ।
ਔਰ ਦੀਵਾਨ ਹਾਲ ਦੀਆਂ ਹਾਜ਼ਰੀਆਂ ਭਰੀਆਂ ਨੇ, ਜੋ ਮਹਾਰਾਜ ਜੰਗ ਸਿੰਘ ਦੀ ਆਪਾਂ ਸਾਲਾਨਾ ਜੋੜ ਮੇਲੇ 56ਵੀਂ ਬਰਸੀ ਬੜੇ ਹੀ ਸ਼ਰਧਾ ਪੂਰਵਕ ਢੰਗ ਨਾਲ ਮਨਾ ਰਹੇ ਹਾਂ। ਉਹਦੇ ਵਿੱਚ ਆ ਕੇ ਆਪ ਜੀ ਨੇ ਨਾਮ ਸਿਮਰਿਆ ਹੈ, ਗੁਰਬਾਣੀ ਸਰਵਣ ਕੀਤੀ ਹੈ, ਕਥਾ ਕੀਰਤਨ ਦੋ ਜੋ ਪ੍ਰਵਾਹ ਚੱਲ ਰਹੇ ਨੇ ਲਗਾਤਾਰ ਨਿਰੰਤਰ, ਇਹ ਤਿੰਨੇ ਦਿਨ ਚੱਲਣੇ ਹੈ। ਅੱਜ ਸ਼ੁਰੂਆਤ ਹੋਈ ਹੈ ਅੰਮ੍ਰਿਤ ਵੇਲੇ ਆਸਾ ਦੀ ਵਾਰ ਤੋਂ। ਇਸੇ ਤਰ੍ਹਾਂ ਨਿਰੰਤਰ ਕੀਰਤਨ ਦਾ ਪ੍ਰਵਾਹ ਚੱਲਣਾ ਹੈ। ਸੋ ਕਿਰਪਾ ਕਰਿਆ ਕਰੋ, ਜਦੋਂ ਵੀ ਸਮਾਂ ਮਿਲੇ ਤੇ ਦੀਵਾਨ ਦੇ ਵਿੱਚ ਜ਼ਰੂਰ ਹਾਜ਼ਰੀਆਂ ਭਰਿਆ ਕਰੋ। ਸਭ ਤੋਂ ਜਿਹੜੀ ਇਹ ਜਦੋਂ ਅਸੀਂ ਕੀਰਤਨ ਵਿੱਚ ਆਉਣੇ ਆ ਜਾਂ ਨਾਮ ਜਪਦੇ ਆ ਤੇ ਇਦੋਂ ਵੱਡੀ ਕੋਈ ਹੋਰ ਚੀਜ਼ ਨਹੀਂ। ਸੱਚੇ ਪਾਤਸ਼ਾਹ ਲਿਖਦੇ ਨੇ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਤੇ ਨਾਮ ਦੀ ਮਹਿਮਾ ਸੱਚੇ ਪਾਤਸ਼ਾਹ ਲਿਖਦੇ ਨੇ, ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਮੈ ਸੋਭ ਨਾ ਹੋਏ। ਮਾਇਆ ਕੀ ਸੋਭਾ ਚਾਰ ਦਿਹਾੜੇ ਤੇ ਜਾਂਦੀ ਬਿਲਮ ਨਾ ਹੋਏ। ਸੋ ਜਿਹੜੀ ਦੂਸਰੀ ਜਿਹੜੀ ਸੋਭਾ ਹੈ ਉਹ ਕੁਛ ਦਿਨ ਰਹਿੰਦੀ ਹੈ, ਜਿਹੜੀ ਨਾਮ ਦੀ ਸੋਭਾ ਹੈ, ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੈ, ਨਾਮ ਜਪੇ ਨੇ। ਅੱਜ ਮਹਾਰਾਜ ਜੰਗ ਸਿੰਘ ਦੀ ਜੋ ਆਪਾਂ 56ਵੀਂ ਬਰਸੀ ਸਾਲਾਨਾ ਜੋੜ ਮੇਲੇ ਮਨਾ ਰਹੇ ਨੇ, ਇਹ ਤਾਂ ਹੀ ਇੰਨੀ ਰੌਣਕ ਹੈ, ਇੰਨਾ ਇਕੱਠ ਹੈ, ਕਿਉਂਕਿ ਉਹਨਾਂ ਨੇ ਇਸ ਜਗ੍ਹਾ ਤੇ ਆ ਕੇ ਬੜੀ ਤਪੱਸਿਆ ਕੀਤੀ ਹੈ। ਘੋਰ ਤਪੱਸਿਆ ਕਰਕੇ, ਨਾਮ ਜਪ ਕੇ, ਗੁਰਬਾਣੀ ਦਾ ਪ੍ਰਵਾਹ ਚਲਾ ਕੇ ਸੰਗਤਾਂ ਨੂੰ ਇਸ ਪਾਸੇ ਲਾਇਆ। ਜਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਤਿਗੁਰੂ ਰਾਮ ਸਿੰਘ ਨੇ ਉਸੇ ਲੀਹ ਨੂੰ ਅੱਗੇ ਤੋਰਿਆ, ਕਿਉਂਕਿ ਦਸ਼ਮੇਸ਼ ਜੀ ਦੇ ਪਿੱਛੋਂ ਇਹ ਸਿੱਖੀ ਅਲੋਪ ਹੋ ਚੁੱਕੀ ਸੀ। ਅਲੋਪ ਹੋਈ ਸਿੱਖੀ ਨੂੰ ਸਤਿਗੁਰੂ ਰਾਮ ਸਿੰਘ ਜੀ ਨੇ ਮੁੜ ਸੁਰਜੀਤ ਕੀਤਾ ਤੇ ਉਹਨਾਂ ਤੋਂ ਵਰਸਾਏ ਹੋਏ ਉਹਨਾਂ ਦੇ ਭਤੀਜੇ ਸਤਿਗੁਰੂ ਹਰੀ ਸਿੰਘ ਜੀ ਦੇ ਸੁਪੁੱਤਰ ਮਹਾਰਾਜ ਜੰਗ ਸਿੰਘ ਜੀ, ਜਿਨ੍ਹਾਂ ਨੇ ਪਿੰਡ ਕੋਟ ਧਰਮੂ ਆ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਤਪੱਸਿਆ ਕਰਕੇ ਇਸ ਜਗ੍ਹਾ ਨੂੰ ਭਾਗ ਲਾਇਆ। ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ ਹੈ, ਜਿੱਥੇ ਬੈਠਣ ਸਾਧ ਜਨ ਸੋ ਥਾਨ ਸੁਹੰਦਾ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਗੁਰਸਿੱਖਾਂ ਦੀ ਇਹ ਵਿਸ਼ੇਸ਼ਤਾ ਹੁੰਦੀ ਹੈ ਕਿ ਉਹ ਸਤਿਗੁਰੂ ਦਾ ਜਿੱਥੇ ਵੀ ਜਾ ਕੇ ਸਤਿਗੁਰੂ ਬਹਿ ਕੇ ਨਾਮ ਜਪਦੇ ਨੇ, ਉਸ ਜਗ੍ਹਾ ਨੂੰ ਉਹ ਪ੍ਰਗਟ ਕਰ ਲੈਂਦੇ ਨੇ। ਇਸੇ ਤਰ੍ਹਾਂ ਮਹਾਰਾਜ ਜੰਗ ਸਿੰਘ ਦਾ ਇਹ ਜਿਹੜਾ ਅਸਥਾਨ ਹੈ, ਇਹ ਪ੍ਰਗਟ ਹੋਇਆ। ਅੱਜ ਹਜ਼ਾਰਾਂ ਦੀ ਨਹੀਂ, ਲੱਖਾਂ ਦੀ ਤਾਦਾਦ ਵਿੱਚ ਸੰਗਤ ਇੱਥੇ ਪੁੱਜੀ ਹੈ। ਮੇਲੇ ਦਾ ਨਿਰੰਤਰ ਆਉਣੀ ਹੈ, ਕਿਉਂ ਅੱਜ ਤਾਂ ਸ਼ੁਰੂਆਤ ਹੈ, ਕੱਲ੍ਹ ਨੂੰ ਇਹ ਜਿਹੜੇ ਸੰਗਤਾਂ ਦਾ ਇਕੱਠ ਹੈ ਹੋਰ ਵਧਣਾ, ਪਰਸੋਂ ਉਸ ਤੋਂ ਵੀ ਜ਼ਿਆਦਾ ਹੋਣਾ ਹੈ। ਤੇ ਸਾਧ ਸੰਗਤ ਜੀ ਕਿਰਪਾ ਕਰਿਆ ਕਰੋ, ਜਿੰਨੇ ਬੱਚੇ ਸੇਵਾ ਕਰਦੇ ਨੇ ਆਪਣੋ ਆਪਣੀਆਂ ਡਿਊਟੀਆਂ ਬੜੀ ਬਖੂਬੀ ਨਿਭਾ ਰਹੇ ਨੇ। ਗਰਮੀ ਜ਼ਿਆਦਾ ਹੋਣ ਕਰਕੇ ਫਿਰ ਵੀ ਬੱਚੇ ਬੜੇ ਤਨ ਮਨ ਧਨ ਨਾਲ ਸੇਵਾ ਕਰਦੇ ਨੇ। ਜਿੰਨੀ ਵੀ ਸਾਧ ਸੰਗਤ ਨੇ ਇੱਥੇ ਆ ਕੇ ਨਾਮ ਜਪਿਆ, ਸੇਵਾ ਸਿਮਰਨ ਕੀਤਾ, ਗੁਰਬਾਣੀ ਪੜ੍ਹੀ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਜ਼ਰੂਰੀ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਕੱਲ੍ਹ ਨੂੰ ਆਪਾਂ ਫੇਰ ਨਾਮ ਸਿਮਰਨ ਕਰਨਾ ਹੈ। ਅੱਜ ਦਾ ਟਾਈਮ ਜੋ ਨਿਰੰਤਰ ਰੱਖਿਆ ਸੀ 2:30 ਤੋਂ 3:30, ਇਸੇ ਤਰ੍ਹਾਂ ਕੱਲ੍ਹ ਨੂੰ ਵੀ ਨਾਮ ਸਿਮਰਨ ਹੋਣਾ ਹੈ। ਵੱਧ ਤੋਂ ਵੱਧ ਸਾਧ ਸੰਗਤ ਦੀ ਪਹੁੰਚਣ ਦੀ ਕਿਰਪਾਲਤਾ ਕਰਿਓ। ਇੱਕ ਜਿੱਦਾਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਸੀ ਕਿ ਭਾਈ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਗੁਰਬਾਣੀ ਦੇ ਸਹਿਜ ਪਾਠ ਕਰਕੇ ਘਰੇ ਕਰਕੇ ਤੇ ਭੋਗ ਪਾਏ ਜਾਣ। ਇਸੇ ਤਰ੍ਹਾਂ ਉਹਨਾਂ ਨੇ ਸਾਨੂੰ ਲਾਇਆ ਸੀ ਕਿ ਹਰ ਜਿਹੜਾ ਘਰ ਪ੍ਰਤੀ ਮਹੀਨੇ ਵਿੱਚ ਪਾਠ ਸਹਿਜ ਪਾਠ ਕੀਤੇ ਜਾਣ, ਪਰ ਹੁਣ ਜ਼ਮਾਨਾ ਬੜਾ ਐਡਵਾਂਸ ਹੋ ਗਿਆ, ਅਸੀਂ ਗੁਰਬਾਣੀ ਦੇ ਨਾਲੋਂ ਟੁੱਟਦੇ ਜਾਂਦੇ ਹਾਂ, ਪਿੱਛੇ ਹੁੰਦੇ ਜਾਂਦੇ ਹਾਂ। ਬੇਸ਼ੱਕ ਅੱਜ ਬੜਾ ਆਧੁਨਿਕ ਯੁੱਗ ਆ ਗਿਆ, ਬੜੀ ਤਕਨੀਕ ਆ ਗਈ, ਹਰ ਥਾਂ ਦੇ ਉੱਤੇ, ਹਰ ਚੈਨਲ ਦੇ ਉੱਤੇ ਕੀਰਤਨ ਪ੍ਰਵਾਹ ਚੱਲ ਰਿਹਾ ਹੈ, ਪਰ ਇੰਨਾ ਹੋਣ ਦੇ ਬਾਵਜੂਦ ਵੀ ਅਸੀਂ ਗੁਰਬਾਣੀ ਦੇ ਨਾਲੋਂ ਟੁੱਟਦੇ ਜਾ ਰਹੇ ਹਾਂ, ਪਿੱਛੇ ਹੁੰਦੇ ਜਾ ਰਹੇ ਹਾਂ। ਆਉਣ ਵਾਲੀ ਜਿਹੜੀ ਸਾਡੀ ਪਨੀਰੀ ਹੈ ਉਹ ਗੁਰਬਾਣੀ ਦੇ ਤੇ ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਹੈ, ਕਿਉਂਕਿ ਅਸੀਂ ਉਹਨਾਂ ਨਾਲ ਪਿਆਰ ਨਾਲ ਪੇਸ਼ ਨਹੀਂ ਆਉਂਦੇ। ਸਾਨੂੰ ਚਾਹੀਦਾ ਕਿ ਆਪਣੇ ਸਭ ਦਾ ਸਤਿਕਾਰ ਕਰੀਏ, ਸਭ ਧਰਮਾਂ ਦਾ ਸਤਿਕਾਰ ਕਰੀਏ, ਬੱਚਿਆਂ ਨਾਲ ਉਸ ਢੰਗ ਨਾਲ ਹੈਂਡਲ ਕਰੀਏ ਕਿ ਉਹ ਗੁਰਸਿੱਖੀ ਵਾਲੇ ਪਾਸੇ ਲੱਗਣ, ਉਹਨਾਂ ਦਾ ਜੀਵਨ ਹੈ ਜਿਹੜਾ ਉਹਦੇ ਜੀਵਨ ਦੇ ਵਿੱਚ ਤਬਦੀਲੀ ਆਵੇ, ਉਹਨਾਂ ਨੂੰ ਸੋਝੀ ਆਵੇ। ਕਿਉਂਕਿ ਜਿੰਨਾ ਚਿਰ ਇਸ ਚੀਜ਼ ਦਾ ਗਿਆਨ ਨਹੀਂ ਹੁੰਦਾ, ਓਨਾ ਚਿਰ ਅਸੀਂ ਉਸ ਚੀਜ਼ ਦੇ ਨੇੜੇ ਨਹੀਂ ਆਉਂਦੇ, ਅਸੀਂ ਉਸ ਚੀਜ਼ ਤੋਂ ਦੂਰ ਜਾਂਦੇ ਹਾਂ। ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਨਾਮ ਨਹੀਂ ਜਪਿਆ ਉਹਨਾਂ ਨੂੰ ਪਤਾ ਹੀ ਨਹੀਂ ਗਾ, ਹਨਾ, ਪਰ ਜਿਨ੍ਹਾਂ ਨੇ ਜਪਿਆ ਉਹਨਾਂ ਨੂੰ ਉਸ ਚੀਜ਼ ਦਾ ਰਸ ਆਇਆ। ਕਬੀਰ ਜੀ ਨੇ ਜਪਿਆ, ਕਬੀਰ ਜੀ ਨੇ ਕਹਿੰਦੇ ਨੇ ਰਾਮ ਰਸ ਪੀਆ ਰੇ ਜੈ ਰਸ ਬਿਸਰ ਗਏ ਰਸ ਔਰ। ਜਿਨ੍ਹਾਂ ਨੇ ਨਾਮ ਦਾ ਰਸ ਪੀ ਲਿਆ ਫਿਰ ਦੂਸਰੇ ਰਸ ਨਹੀਂ ਫਿਰ ਉਹ ਚੰਗੇ ਲੱਗਦੇ, ਫਿਰ ਉਹ ਦੁਨਿਆਵੀ ਜਿਹੜੇ ਰਸ ਨੇ ਉਹ ਫਿੱਕੇ ਪੈ ਜਾਂਦੇ ਆ ਨਾਮ ਦੇ ਰਸ ਅੱਗੇ।
ਫਰੀਦ ਜੀ ਹੋਏ ਨੇ, ਉਹਨਾਂ ਨੇ ਲਿਖਿਆ ਗੁਰਬਾਣੀ ਦੇ ਵਿੱਚ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਇਹ ਚੀਜ਼ਾਂ ਰੱਬ ਦੇ ਨਾਲ ਇਹਨਾਂ ਦਾ ਸੁਮੇਲ ਨਹੀਂ। ਜਿਨ੍ਹਾਂ ਨੂੰ ਨਾਮ ਦਾ ਰਸ ਆਉਣ ਲੱਗ ਪਿਆ, ਕਦੋਂ ਆਊਗਾ? ਜਦੋਂ ਅਸੀਂ ਸੰਗਤ ਵਿੱਚ ਬਹਿ ਕੇ ਨਾਮ ਸਿਮਰਾਂਗੇ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬੜੇ ਚੰਗੇ ਭਾਗ ਹੋਣ ਤਾਂ ਇਹ ਸੰਗਤ ਮਿਲਦੀ ਹੈ, ਫੇਰ ਹੀ ਇਹ ਸਾਨੂੰ ਸੋਝੀ ਆਉਂਦੀ ਹੈ। ਸਤਿਗੁਰੂ ਤੋਂ ਇਹ ਗਿਆਨ ਮਿਲਦਾ ਹੈ। ਜਦੋਂ ਸਤਿਗੁਰੂ ਵਾਲੇ ਬਣਾਂਗੇ, ਨਾਮ ਦੀ ਦਾਤ ਪ੍ਰਾਪਤ ਕਰਾਂਗੇ, ਫਿਰ ਅਸੀਂ ਇਹ ਸਿਮਰਾਂਗੇ, ਫੇਰ ਜਿਹੜਾ ਆਨੰਦ ਸਾਨੂੰ ਆਉਣਾ ਹੈ, ਜਿਵੇਂ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਕਹਿੰਦੇ ਨੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਸਾਰੇ ਕਹਿੰਦੇ ਨੇ ਕਿ ਬੜਾ ਆਨੰਦ ਆਇਆ। ਜੇ ਅਸੀਂ ਕੋਈ ਪਦਾਰਥ ਛਕ ਲਈਏ ਕਿਸੇ, ਜਿੱਦਾਂ ਹੁਣ ਆਪਾਂ ਇਸ ਆਇਆ ਏਸੀ ਹਾਲ ਵਿੱਚ ਬੈਠੇ ਆ ਨਾ, ਤੇ ਬਾਹਰੋਂ ਜਦੋਂ ਆ ਕੇ ਬਹਿੰਦੇ ਆ ਇੱਥੇ, ਇੰਨੀ ਟੈਂਪਰੇਚਰ ਇੰਨਾ ਹਾਈ ਹੈ ਕਿ 45-46 ਡਿਗਰੀ ਹੋ ਗਿਆ ਸੀ ਅੱਜ। ਕੱਲ੍ਹ ਵੀ ਬੜੀ ਤਪਤ ਪੈ ਰਹੀ ਹੈ। ਜਦੋਂ ਆ ਕੇ ਫਿਰ ਠੰਡੇ ਥਾਂ ਤੇ ਬਹਿੰਦੇ, ਆਖ ਦਿੰਦੇ ਹਾਂ ਬੜਾ ਆਨੰਦ ਆਇਆ, ਚੰਗਾ ਪਦਾਰਥ ਛਕ ਲਿਆ, ਬੜਾ ਆਨੰਦ ਆਇਆ। ਪਰ ਜਿਹੜਾ ਅਸਲੀ ਆਨੰਦ ਹੈ ਉਹ ਕਿਹੜਾ ਹੈ? ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਗੁਰ ਕਿਰਪਾ ਕੀਨੀ। ਜਦੋਂ ਉਦੋਂ ਆਨੰਦ ਜਾਣਿਆ ਜਦੋਂ ਸਤਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ। ਜਿਹੜਾ ਰਸ, ਜਿਹੜਾ ਆਨੰਦ ਸਤਿਗੁਰੂ ਨੇ ਸਾਨੂੰ ਦੇਣਾ ਹੈ, ਨਾਮ ਦੀ ਦਾਤ ਹਿਰਦੇ ਵਿੱਚ ਵਸਾ ਕੇ, ਉਹ ਹੋਰ ਆਨੰਦ ਸਾਨੂੰ ਚਾਹੇ ਕਿੰਨੇ ਵੀ ਆਨੰਦ ਨੇ, ਦੁਨਿਆਵੀ ਆਨੰਦ ਨੇ, ਉਹ ਉਹਦੇ ਅੱਗੇ ਫਿੱਕੇ ਪੈ ਜਾਂਦੇ ਨੇ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੂਟਾ, ਤਿਨ ਕਾ ਸ਼ਬਦ ਸੱਚੀ ਸਵਾਰਿਆ। ਕਹੇ ਨਾਨਕ ਇਹੋ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਤੋ ਸਾਧ ਸੰਗਤ ਜੀ, ਕਿਰਪਾ ਕਰਿਓ, ਕੱਲ੍ਹ ਨੂੰ ਵੀ ਇਸੇ ਤਰ੍ਹਾਂ ਨਾਮ ਸਿਮਰਨ ਦਾ ਜਿਹੜਾ ਸਮਾਂ ਰੱਖਿਆ ਹੈ। ਸਾਡੇ ਕੋਲ ਬੜੇ ਹੀ ਜਥੇਦਾਰ ਆਏ ਹੋਏ ਨੇ ਨਾਮੀ, ਜਿਨ੍ਹਾਂ ਨੇ ਆਉਣਾ ਵੀ ਹੈ। ਮੈਂ ਦੇਖ ਰਿਹਾ ਸੀ ਹੁਣੇ ਹੁਣੇ ਜਥੇਦਾਰ ਇਕਬਾਲ ਸਿੰਘ ਜੀ ਭੈਣੀ ਸਾਹਿਬ ਵਾਲੇ ਵੀ ਹਾਜ਼ਰੀ ਲਵਾ ਕੇ ਗਏ ਨੇ। ਜਥੇਦਾਰ ਨਿਸ਼ਾਨ ਸਿੰਘ ਜੀ, ਜਥੇਦਾਰ ਕਮਾਲ ਸਿੰਘ ਜੀ, ਮੁਹਾਰੂ ਵਾਲੇ ਸਰਬਪ੍ਰੀਤ ਜੀ, ਗੁਰਸੇਵਕ ਜੀ, ਸਾਡੇ ਆਪਣੇ ਨਾਮਧਾਰੀ ਮਹਾਰਾਜ ਜੰਗ ਸਿੰਘ ਦੇ ਜਥੇ, ਸੰਤ ਹਰਵਿੰਦਰ ਸਿੰਘ ਜੀ ਤੁੱਲਾ ਦਿੱਲੀ ਵਾਲੇ, ਸੰਤ ਮਨਜੀਤ ਸਿੰਘ ਜੀ, ਸਾਡੇ ਬਹੁਤ ਹੀ ਮਹਾਰਾਜ ਜੰਗ ਸਿੰਘ ਦੇ ਅਨੰਨ ਸੇਵਕ ਕਵੀਸ਼ਰੀ ਜਥਾ ਸਰਦਾਰ ਨਰਿੰਦਰ ਸਿੰਘ ਜੀ ਬਰਾੜ ਅਵਲ ਖੁਰਾਣੇ ਵਾਲਾ, ਕਵੀ ਮੱਖਣ ਸਿੰਘ ਜੀ ਮੱਲੇਕਿਆਂ ਵਾਲੇ, ਜੋਗਾ ਸਿੰਘ ਜੀ ਭੰਗੂਰ ਵਾਲੇ, ਹੋਰ ਜਿਹੜੇ ਇਹ ਨਾਮਧਾਰੀ ਸਾਰੇ ਜਥੇ ਨੇ, ਜਸਵਿੰਦਰ ਸਿੰਘ ਜੀ ਪਿੰਡਰ, ਹੋਰ ਬੜੇ ਖੁੱਲ੍ਹੇਆਮ ਜਥੇ ਆਏ ਹੋਏ ਨੇ, ਸੰਗਤਾਂ ਆਈਆਂ ਹੋਈਆਂ ਨੇ ਜਿਨ੍ਹਾਂ ਨੇ ਦੀਵਾਨ ਦੀਆਂ ਹਾਜ਼ਰੀਆਂ ਭਰਨੀਆਂ। ਇਸੇ ਤਰ੍ਹਾਂ ਨਿਰੰਤਰ ਲਗਾਤਾਰ ਤਿੰਨੇ ਦਿਨ ਕੀਰਤਨ ਦਾ ਪ੍ਰਵਾਹ ਚੱਲਣਾ ਹੈ। ਕੱਲ੍ਹ ਨੂੰ ਵੀ ਸਹਿਜ ਪਾਠਾਂ ਦੇ ਭੋਗ ਪਾਏ ਜਾਣੇ ਨੇ ਅੰਮ੍ਰਿਤ ਵੇਲੇ, ਪਰਸੋਂ ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਜਾਣੇ ਨੇ, ਜਿਹੜੀ ਲੜੀ ਕਾਫੀ ਦਿਨਾਂ ਤੋਂ ਚੱਲਦੀ ਹੈ ਅਖੰਡ ਪਾਠਾਂ ਦੀ। ਮਹਾਰਾਜ ਜੰਗ ਸਿੰਘ ਦੇ ਸ਼ਹੀਦ ਦਾ, ਮਹਾਰਾਜ ਜੰਗ ਸਿੰਘ ਦੇ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਜੋ ਅਖੰਡ ਪਾਠ ਰੱਖੇ ਗਏ ਨੇ, ਉਹਨਾਂ ਦੇ ਭੋਗ ਪੈਣੇ ਨੇ। ਸੋ ਸਾਧ ਸੰਗਤ ਜੀ, ਕਿਰਪਾ ਕਰਿਓ, ਆਪਾਂ ਆਈ ਹੋਈ ਜਿੰਨੀ ਵੀ ਸਾਧ ਸੰਗਤ ਹੈ, ਇਹ ਸਾਡੀ ਮਹਿਮਾਨ ਹੈ, ਸਭ ਦਾ ਆਪਾਂ ਤਨ ਮਨ ਧਨ ਨਾਲ ਸਤਿਕਾਰ ਕਰੀਏ, ਸੇਵਾ ਕਰੀਏ, ਸਭ ਨੂੰ ਜੀ ਆਇਆਂ ਆਖੀਏ। ਜਿੰਨੀ ਵੀ ਸੰਗਤ ਹੈ, ਸਭ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਸੇਵਾਦਾਰ ਤਨ ਮਨ ਧਨ ਨਾਲ ਸੇਵਾ ਕਰਦੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਗਰ ਕੋਟ ਧਰਮੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੇ ਹੀ ਜਿੰਨੀਆਂ ਵੀ ਸਾਡੀਆਂ ਸੇਵਾਵਾਂ ਅਧੂਰੀਆਂ ਰਹਿੰਦੀਆਂ ਸੀ, ਉਹਨਾਂ ਦੇ ਵਿੱਚ ਬੜਾ ਵੱਡਾ ਯੋਗਦਾਨ ਪਾ ਕੇ ਇਹ ਸੇਵਾਵਾਂ ਨੂੰ ਪੂਰਾ ਕੀਤਾ ਹੈ। ਤੇ ਅੱਜ ਵੀ ਸਾਰਾ ਪਿੰਡ ਬੜੇ ਉਤਸ਼ਾਹ ਨਾਲ ਸੇਵਾ ਕਰਦਾ ਹੈ। ਸਭ ਨਗਰ ਕੋਟ ਧਰਮੂ ਦਾ ਵੀ ਬਹੁਤ ਬਹੁਤ ਧੰਨਵਾਦ, ਬਾਹਰੋਂ ਆਈਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਰੈਵੀਆ ਪਰਿਵਾਰ ਨੇ ਕਿਰਪਾ ਕੀਤੀ ਹੈ, ਤੁਹਾਨੂੰ ਇਹ ਜਿਹੜਾ ਜਿਹਦੇ ਵਿੱਚ ਅੱਜ ਆਨੰਦ ਮਾਣ ਰਹੇ ਹੋ, ਇਹ ਉਹਨਾਂ ਨੇ ਕਿਰਪਾ ਕੀਤੀ, ਇਹ ਸਾਰੀਆਂ ਸੇਵਾਵਾਂ ਉਹਨਾਂ ਨੇ ਪੂਰੀਆਂ ਕੀਤੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਸਮੁੱਚੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਕੇਲਿਆਂ ਦਾ ਪ੍ਰਸ਼ਾਦ ਵਰਤਾਇਆ ਜਾਣਾ ਹੈ। ਕਿਰਪਾ ਕਰਕੇ ਕੀਰਤਨ ਦੇ ਪ੍ਰਵਾਹ ਇਸੇ ਤਰ੍ਹਾਂ ਚੱਲਦੇ ਰਹਿਣੇ, ਜਿਨ੍ਹਾਂ ਨੇ ਸੇਵਾ ਕਰਨੀ ਹੈ ਕਰੋ, ਜਿਨ੍ਹਾਂ ਨੇ ਜਲ ਪਾਣੀ ਛਕਣਾ ਹੈ ਛਕ ਕੇ ਇਸੇ ਤਰ੍ਹਾਂ ਦੀਵਾਨ ਹਾਲ ਦੀਆਂ ਹਾਜ਼ਰੀਆਂ ਭਰਿਓ। ਸਾਰੀ ਸਾਧ ਸੰਗਤ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।